ਕਦੋਂ ਆਉਣਾ ਮੰਮਾ ਨੇ? ਅੰਕਲ ਵੀ ਤਾਲਾ ਲਾ ਕੇ ਚਲ ਗਏ, ਨਹੀਂ ਤੇ ਮੈਂ ਅੰਦਰ ਹੀ ਚਲ ਜਾਣਾ ਸੀਗਾ। ਆਉਣ ਵੀ ਨਹੀਂ ਡੇ, ਸਾਰੇ ਬੱਚੇ ਚਲ ਗਏ ਘਰ। ਕਦੋਂ ਆਉਗੇ ਮੰਮਾ?
ਤੇ ਇਹ ਤੇ ਉਹ ਨਹੀਂ ਲੱਗਦੀ ਜਿੱਦਾਂ ਸੁੱਖ ਦੀ ਬੇਟੀ ਹੁੰਦੀ ਹੈ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪੁੱਤ, ਇੱਥੇ ਬੈਠਾ ਵਾਂ।
ਗਈ ਨਹੀਂ ਘਰ ਨੂੰ?
ਮੰਮਾ ਨਹੀਂ ਆਏ ਸੀ ਘਰੇ ਅਜੇ ਇੱਥੇ ਲੈਣ ਮੈਨੂੰ।
ਤੇ ਇੱਥੇ ਲੌਕ ਲੱਗ ਗਿਆ, ਸਾਰੇ ਚਲ ਗਏ?
ਹਾਂ।
ਤੇ ਤੂੰ ਕੱਲੀ ਇੱਥੇ?
ਹਾਂਜੀ।
ਬੱਚਿਆਂ ਨੂੰ ਲੈ ਗਏ ਆ ਕੇ ਲੱਗਦਾ ਸਾਰੇ।
ਉਹਨਾਂ ਦੇ ਸਾਰਿਆਂ ਦੇ ਮੰਮਾ ਪਾਪਾ ਲੈ ਗਏ, ਮੈਂ ਹੋ ਰਹਿ ਗਈ ਇੱਥੇ ਇਕੱਲੀ।
ਪੁੱਤ, ਕੋਈ ਆ ਜਾਂਦਾ ਇੱਥੇ, ਮੰਮਾ ਨੂੰ ਕਹਿਣਾ ਨਾ ਮੈਨੂੰ ਲੈ ਜਾ ਕਰੇ।
ਉਹ ਆ ਕਹਿੰਦੇ ਲੈਣ ਆ ਜਾਊ, ਹਜੇ ਤੱਕ ਆਏ ਨਹੀਂ ਆ।
ਮੰਮਾ ਨੌਕਰੀ ਕਰਦੇ ਕੋਈ?
ਹਾਂਜੀ, ਉਹ ਲੱਭਣ ਗਏ ਹੈਗੇ।
ਤੇ ਤੇਰੀ ਨਾਨੀ ਅੰਮਾ ਲੈ ਜਾਂਦੇ ਆ ਕੇ?
ਉਹ ਠੀਕ ਨਹੀਂ ਆ।
ਠੀਕ ਨਹੀਂ ਆ?
ਹਾਂਜੀ।
ਬਜ਼ੁਰਗ ਤੇ ਹੈਗੇ ਆ।
ਤੁਰ ਕੇ ਆਉਣੀ ਆ ਫਿਰ?
ਨਹੀਂ, ਮੰਮਾ ਛੱਡ ਕੇ ਜਾਂਦੇ ਆ।
ਵੇ ਤੂੰ ਹੋਰ ਸਕੂਲੇ ਪੜ੍ਹਦੀ ਹੈ ਨਾ?
ਇਹ ਤੇ ਸਰਕਾਰੀ ਸਕੂਲ ਆ ਨਾ।
ਹਾਂ।
ਮੈਨੂੰ ਤੇ ਬੜਾ ਮਨ ਕਰਦਾ ਉੱਥੇ ਜਾਣ ਨੂੰ, ਪਰ ਸਾਡੇ ਕੋਲ ਪੈਸੇ ਮੁੱਕ ਗਏ ਨਾ, ਤੇ ਨਾ ਮੰਮਾ ਹੋਣਾਂ ਨੇ ਸਾਨੂੰ ਇਹ ਸਕੂਲੇ ਪਾਤਾ। ਤੇ ਪਾਪਾ ਘਰੇ ਹੁੰਦੇ, ਫਿਰ ਮੈਨੂੰ ਪਾਪਾ ਨੇ ਲੈ ਜਾਇਆ ਕਰਨਾ ਸੀ, ਪਰ ਪਾਪਾ ਤੇ ਜੇਲੇ ਗਏ ਆ।
ਚੱਲ ਕੋਈ ਗੱਲ ਨਹੀਂ। ਜਦੋਂ ਜੇ ਆਪਾਂ ਇਹਦੇ ਪਾਪਾ ਨੂੰ ਛੁਡਾ ਦਈਏ ਤੇ।
ਯਾਰ ਨੇ ਕੋਈ ਕੰਮ ਚੰਗਾ ਕੀਤਾ, ਬੰਦਿਆਂ ਦਾ ਕੰਮ ਕੀਤਾ ਕੋਈ।
ਚੱਲ ਹੁਣ ਕੋਈ ਨਹੀਂ, ਤੁਸੀਂ ਘਰ ਆ ਗਏ ਆ ਤੇ ਉਹਨੂੰ ਵੀ ਤੇ ਆਪਣੇ ਪਾਪਾ ਦੀ, ਜਿੱਦਾਂ ਹੁਣ ਗੁਰਵਰ ਨੂੰ ਪਾਪਾ ਦੀ ਲੋੜ ਹੀ, ਉਹਨੂੰ ਵੀ ਤੇ ਪਾਪਾ ਦੀ ਲੋੜ ਹੀ ਆ। ਤੇ ਜੇ ਉਹਦੇ ਪਾਪਾ ਘਰ ਆ ਜਾਣਗੇ, ਉਹਨੂੰ ਸਕੂਲੋਂ ਲੈ ਜਾਇਆ ਕਰਨਗੇ।
ਚਲੋ ਉਹਦੇ ਬਾਰੇ ਬਾਅਦ ਸੋਚ ਲਾਂਗੇ। ਉਹਦੇ ਬਾਰੇ ਬਾਅਦ ਸੋਚ ਲਾਂਗੇ, ਪਹਿਲਾਂ ਕੁੜੀ ਦਾ ਕਰੀਏ ਕੋਈ।
ਸਮਝੀ ਤਾਂ ਹੁਣ ਸਰਕਾਰੀ ਸਕੂਲ ਪੈ ਗਈ ਆ। ਤੇਰੀ ਤੇ ਮੰਮਾ ਕਹਿੰਦੇ ਸੀ ਮੈਂ ਪ੍ਰਾਈਵੇਟ ਪਾਈ ਆ ਆਪਣੀ ਕੁੜੀ।
ਪਰ ਉਹ ਫਿਰ ਪੈਸੇ ਮੁੱਕ ਗਏ ਸੀ ਨਾ, ਤਾਂ ਕਰਕੇ।
ਤੂੰ ਜਾਣਾ ਵਾ ਉਹ ਵਾਲੇ ਸਕੂਲ?
ਹਾਂਜੀ।
ਚੱਲ ਕੋਈ ਗੱਲ ਨਹੀਂ ਪੁੱਤ, ਪੈਸੇ ਮੁੱਕਦੇ ਨਹੀਂ ਹੁੰਦੇ। ਮੰਮਾ ਪਾਪਾ ਕੋਲ ਕਦੀ ਨਹੀਂ ਪੈਸੇ ਮੁੱਕਦੇ। ਤੇਰੇ ਪਾਪਾ ਵੀ ਘਰ ਆ ਜਾਣਗੇ ਤੇ ਤੂੰ ਆਪਣੇ ਪਹਿਲੇ ਵਾਲੇ ਸਕੂਲ ਜਾਣ ਲੱਗ ਜੀਂ, ਠੀਕ ਆ?
ਠੀਕ ਆ।
ਹਾਂ, ਹੁਣ ਇੱਥੇ ਦਾ ਆਪਣਾ ਸਾਲ ਪੂਰਾ ਕਰ ਲਾ, ਫਿਰ ਅਗਲੇ ਸਾਲ ਫਿਰ ਉਸੇ ਆਪਣੇ ਸਕੂਲ ਚੱਲ ਜੀਂ।
ਆਪਾਂ ਉਦਾਂ ਵੀ ਪੁੰਨ ਦਾਨ ਕਰਦੇ ਰਹਿੰਦੇ ਆ।
ਹਾਂਜੀ।
ਤੇ ਇਹਨੂੰ ਦੇ ਦਿਆ ਕਰਾਂਗੇ ਨਾ।
ਹਾਂ, ਆਪਣਾ ਦਸਵੰਧ ਕੱਢਾਂਗੇ ਤੇ ਆਪਾਂ ਤੇਰੀ ਫੀਸ ਦੇ ਦਿਆ ਕਰਾਂਗੇ, ਠੀਕ ਆ? ਤੇ ਪਰ ਆਪਣੇ ਪਾਪਾ ਨੂੰ ਕਹਿਣਾ ਕਿ ਪਾਪਾ ਜੀ, ਗੁੱਸੇ ਤੇ ਕੰਟਰੋਲ ਰੱਖੀਦਾ ਹੁੰਦਾ ਵਾ, ਏਦਾਂ ਗਲਤ ਕਦਮ ਨਹੀਂ ਚੁੱਕੀਦੇ ਹੁੰਦੇ ਇੰਨੀ ਜਲਦੀ ਦੇ ਵਿੱਚ, ਠੀਕ ਆ?
ਚੱਲ।
ਆਪਣੇ ਪਾਪਾ ਨੂੰ ਸਮਝਾਉਣਾ ਆ।
ਜਿੱਥੇ ਜਾਣਾ ਬਾਅਦ ਚ ਜਾਣ, ਘਰ ਛੱਡ ਆਈਂ ਪਹਿਲਾਂ, ਘਰ ਲੱਗਦਾ ਰਹੀ ਇਹਨੂੰ।
ਚਲੋ ਏਦਾਂ ਕਰ ਲਓ ਫਿਰ। ਤੇ ਪੁੱਤ, ਇੰਨਾ ਚਿਰ ਨਹੀਂ ਇੱਥੇ ਰਹੀਦਾ ਹੁੰਦਾ, ਤੇਰੀ ਵੀ ਮੰਮਾ ਨੂੰ ਕਹਿੰਨੇ ਆ ਕਿ ਇਹਨੂੰ ਜਲਦੀ ਲੈ ਜਾਇਆ ਕਰ।
ਮੈਂ ਸਮਝਾਉਂਦੇ ਉਹਨੂੰ। ਚੱਲ ਬਾਹਰ।
ਚਲੋ ਬਹਿ ਜਾਓ ਫਿਰ।
ਉੱਥੇ ਮਗਰ ਬਹਿ ਜਾ।
ਚਲੋ। ਕਿੱਦਾਂ ਗੁਰਵਰ ਨੂੰ ਪੋਲੇ ਪੋਲੇ ਹੱਥ ਲਾਉਣ ਡਿਆ ਆ, ਦੀਦੀ ਨੂੰ ਪਿਆਰੀ ਲੱਗਣ ਡਈ ਆ ਨਾ। ਚਲੋ ਗੁਰਵਰ, ਤੁਸੀਂ ਵੀ ਦੀਦੀ ਲਾਗੇ ਬਹਿ ਜਾਓ ਇੱਥੇ। ਚਲੋ।
ਦੀਦੀ ਨਾਲ ਖੇਡ।
ਦੀਦੀ ਨਾਲ ਖੇਡੋ।
ਇਹਨੂੰ ਵੀ ਭੈਣ ਮਿਲ ਗਈ।
ਚਲੋ, ਮੈਨੂੰ ਤਾਂ ਕਿੰਨਾ ਵਧੀਆ ਲੱਗਦਾ ਵਾ ਨਾ ਕਿਸੇ ਦੀ ਹੈਲਪ ਕਰਕੇ। ਜੋ ਹੋਣਾ ਸੀ ਉਹ ਤੇ ਹੋ ਗਿਆ। ਹੁਣ ਚਲੋ ਪਰਮਾਤਮਾ ਇਹਨਾਂ ਨੂੰ ਵੀ ਸੁਮੱਤ ਬਖਸ਼ੇ, ਇਹਦੇ ਪਾਪਾ ਨੂੰ, ਤੇ ਵਧੀਆ ਵਧੀਆ ਸਾਰਾ ਕੁਛ ਚੱਲੇ।
ਦੀਦੀ ਨਾਲ ਖੇਡਣਾ ਪੁੱਤ? ਚੀਜ਼ੀ ਖਾਣੀ ਪੁੱਤ?
ਨਹੀਂ।
काम की तलाश में जा रहा हूँ, सुबह से काम ढूंढ रहा हूँ, मिल नहीं रहा है कहीं। घर में अनाज नहीं है, बच्चे बीवी कैसे खाएंगे कुछ पता नहीं। सुबह से मैं खुद भूखा हूँ, काम ढूंढ ढूंढ के मैं थक गया, पूरे दिन खराब हो गए, कुछ नहीं झाड़ी लगा, पता नहीं लगेगा कि नहीं। शाम हो गए, 5 बज गए।
ਐਂਦੀ ਚੜ੍ਹਿਆ ਵੀ ਨਹੀਂ ਜਾਣਾ। ਪਤਾ ਨਹੀਂ ਹਰਜਿੰਦਰ ਸਿੰਘ ਕਿੱਦਾਂ ਐਂਦੀ ਚੜ੍ਹ ਜਾਂਦਾ ਈ ਓ ਆਪਣੀ ਮੋਟਰ ਤੋਂ। ਪਤਾ ਨਹੀਂ ਕਿੱਦਾਂ ਚੜ੍ਹਦਾ ਈ ਓਏ, ਮਸਾਂ ਹੀ ਕਿਤੇ ਚੜ੍ਹਦਾ ਈ।
सरदार जी, काम वाम के लिए हम आए थे।
हैं?
काम, कुछ काम काज है आपके पास?
ਓਏ ਆ ਵੇਖ ਤੇਰੇ ਗਾੜੀ ਜੋੜੇ ਹੱਥ ਭਰਾਵਾ, ਤੂੰ ਲੱਭ ਲੈ ਹੋਰ ਕਿਤੇ ਕੰਮ। ਅੱਗੇ ਵੀ ਮੈਂ ਰੱਖਿਆ ਸੀ ਤੇਰੇ ਵਰਗਾ, ਮੈਨੂੰ ਤੇ ਉਹਨੇ ਬਿਪਤਾ 'ਚ ਪਾ ਛੱਡਿਆ, ਮਸਾਂ ਕਿਤੇ ਮੇਰਾ ਛੁਟਕਾਰਾ ਹੋਇਆ ਕੰਮ ਲੱਭਦਾ।
सरदार जी बहुत खड़ूस है।
ਕਿੱਦਾਂ ਕਰਾਂ ਯਾਰ, ਪਿੰਡ ਨੂੰ ਚੱਲ ਜਾਂ ਕਿ ਜਾਂ ਘਰ ਨੂੰ ਮੁੜ ਜਾਂ? ਹੁਣ ਤਾਂ ਮੈਨੂੰ ਪਿੰਡ ਵੀ ਕੋਈ ਨਹੀਂ ਕਵਾਉਂਦਾ। ਬੜੀ ਗੁਰੂਆ ਇੱਜ਼ਤ ਬਣੀ ਸੀ, ਜਾਣ ਕੇ ਝੱਟ ਹੀ ਲਵਾ ਕੇ ਬਹਿ ਗਏ। ਸਿਆਣੇ ਕਹਿੰਦੇ ਨੇ ਇੱਜ਼ਤ ਬਣਾਉਂਦਿਆਂ ਟਾਈਮ ਲੱਗਦਾ ਵਾ, ਵਿਗਾੜਨ ਨੂੰ ਤੇ 1 ਮਿੰਟ 'ਚ ਵਿਗਾੜ ਲਈਦੀ ਆ ਉਹ। ਮੈਂ ਵੀ ਨਾ ਸੋਚਿਆ ਕੱਖ ਨਹੀਂ, ਆਪਣੇ ਘਰਦਿਆਂ ਦੇ ਨਾਲ ਨਾ ਬੜਾ ਗੁੱਸੇਖੋਰ ਨਾਲ ਬੋਲਦਾ ਰਿਹਾ। ਇਹੋ ਹੀ ਮੈਂ ਗੱਲਾਂ ਜਾ ਕੇ ਉਹਨਾਂ ਨੂੰ ਘਰਦਿਆਂ ਨੂੰ ਪਹਿਲਾਂ ਕੀਤੀਆਂ ਹੁੰਦੀਆਂ, ਦੱਸੀਆਂ ਹੁੰਦੀਆਂ, ਸਲਾਹ ਕਰਦੇ। ਉਹਨਾਂ ਮੈਨੂੰ ਦੱਸਣਾ ਸੀ ਵੀ ਜੇ ਤੂੰ ਚੁੱਕ ਕੇ ਲਿਆਇਆ ਵਾ ਤੇ ਇਹਨੂੰ ਹਸਪਤਾਲ ਪਹੁੰਚਾ ਜਾਂ ਇਹਨੂੰ ਥਾਣੇ ਦੱਸ। ਪਰ ਮੈਂ ਤੇ ਉਹਨਾਂ ਨਾਲ ਔਖਾ ਹੀ ਰਿਹਾ ਵਾਂ। ਇਹ ਮੈਨੂੰ ਕੀਤੀ ਦਾ ਫਲ ਮੇਰਾ ਮਿਲ ਗਿਆ। ਮਨਾ ਤੂੰ ਇੰਨਾ ਨਾ ਐਵੇਂ ਨਾ ਜ਼ਿਆਦਾ ਤੱਤਾ ਨਾ ਹੋਇਆ ਕਰ। ਸੁਭਾਅ ਹੀ ਪਤਾ ਨਹੀਂ ਕਿੱਦਾਂ ਦਾ ਹੋ ਗਿਆ ਮੇਰਾ, ਪਤਾ ਨਹੀਂ ਚਿੜਚਿੜਾ ਜਿਹਾ, ਚਿੜਚਿੜਾ ਸੁਭਾਅ। ਪਰ ਬਦਲਣਾ ਪੈਣਾ, ਆਂਹਦੇ ਨਾ ਬੰਦੇ ਨੂੰ ਬਦਲ ਜਾਣਾ ਚਾਹੀਦਾ ਵਾ ਉਮਰ ਵੇਖ ਕੇ। ਹੁਣ ਮੈਨੂੰ ਬਦਲਣਾ ਹੀ ਪੈਣਾ ਵਾ। ਚੱਲ ਮਨਾ ਪਿੰਡ ਕੀ ਜਾਣਾ ਹੁਣ, ਕਮਾਉਣਾ ਤੇ ਉੱਥੇ ਕਿਸੇ ਨੇ ਨਹੀਂ, ਐਵੇਂ ਚਾਰ ਚੁਫੇਰੇ ਗਲੀਆਂ 'ਚੋਂ ਫਿਰ ਕੇ ਆ ਜਾਣਾ, ਘਰ ਨੂੰ ਹੀ ਚਲਿਆ ਜਾਂਦਾ।
सुबह से भूखे ही हूँ, क्या करूँ, कुछ खाया भी नहीं। चलो तूत देख लिया, तूते खा लेता हूँ, थोड़ा खा के एक दो दाना खा लेता हूँ, एक दो बच्चे के लिए भी रख लूँगा। सुबह से भूखा हुआ है, क्या करूँ, सुबह से भूखा हुआ हूँ, चक्कर भी आने लगा हमको, चक्कर भी आने लगा।
ਇੱਕ ਤੇ ਰਿਮੋਟ ਪਤਾ ਨਹੀਂ ਕਿੱਥੇ ਰੱਖ ਛੱਡਦੀਆਂ ਵਾ। ਲੈ, ਇਹਨੂੰ ਇਹ ਕਿੱਡਾ ਲੌਕ ਲਾਇਆ ਈ, ਇੱਥੇ ਰਾਣੀ ਹਾਰ ਰੱਖਿਆ ਈ ਇਹਨਾਂ ਨੇ। ਸੁਮਨ, ਰਿਮੋਟ ਲੱਭ ਕੇ ਦੇਣਾ ਕਿ ਨਹੀਂ ਦੇਣਾ?
ਹਾਂਜੀ।
ਕਿੱਥੇ ਰੱਖਿਆ ਰਿਮੋਟ?
ਕੀ ਕਰਨਾ ਰਿਮੋਟ?
ਉਹ ਮੈਂ ਵੇਖਣਾ ਸੀ ਯਾਰ, ਮੈਂ ਗੇਮ ਲਿਆਉਣੀ ਇੱਕ। ਉਹ ਇੱਥੇ ਮੈਂ ਕਿਹਾ ਲਾ ਕੇ ਤੇ ਖੇਡਿਆ ਕਰਾਂਗੇ ਘੜੀ, ਵੀਡੀਓ ਵੂਡੀਓ ਵੇਖਣ ਨੂੰ ਤੇ ਜੀ ਕਰਦਾ ਨਹੀਂ ਹੁਣ।
ਕੋਈ ਗੇਮ ਗੂਮ ਨਹੀਂ ਲਿਆਉਣੀ।
ਕਿਉਂ?
ਆਹੋ।
ਲਿਆਉਣੀ ਨਹੀਂ ਇੱਥੇ ਗੇਮ, ਰਿਮੋਟ ਲੱਭ ਕੇ ਦੇ ਤੂੰ।
ਕੰਮ ਕੋਈ ਕਰਦੇ ਨਹੀਂ ਤੇ ਗੇਮ ਲਿਆਉਣੀ ਹੁਣ ਤੁਸੀਂ, ਗੇਮ ਖੇਡਿਆ ਕਰਨੀ।
ਕਰਦਾ
ਕਾਹਦਾ ਰੌਲਾ ਪਾਤਾ ਭਰਾਵਾ ਤੁਸੀਂ? 24 ਘੰਟੇ ਇੱਕੋ ਗੱਲ ਕਰਦੇ ਰਹਿੰਦੇ, ਲੜਾਈ, ਲੜਾਈ, ਲੜਾਈ।
ਮੰਮੀ ਜੀ ਕਹਿਣ ਡਏ ਗੇਮ ਲਿਆਉਣੀ ਆ, ਹੁਣ ਗੇਮ ਖੇਡਿਆ ਕਰਨੀ ਇਹਨਾਂ ਨੇ ਦੱਸ।
ਵੇ ਭਰਾਵਾ, ਪੱਠੇ ਪਾ ਲਾ ਪਹਿਲਾਂ, ਜਿਹੜਾ ਕੰਮ ਕਰਨ ਵਾਲਾ ਵਾ।
ਪਾ ਤੇ ਆਇਆ ਪੱਠੇ।
ਤੇ ਪਾ ਆਇਆ ਤੇ ਭਰਾਵਾ, ਕਿੰਨੀ ਕਿੰਨੀ ਵਾਰ ਪੱਠੇ ਪਾਈਦੇ, ਪਾਣੀ ਢਾਈਦਾ, ਫੇਰ ਧਾਰਾਂ ਕੱਢਣੀਆਂ ਵਾ। ਇੱਕੋ ਵਾਰੀ ਪੱਠੇ ਪਾ ਕੇ ਬਸ ਕਰੀਦੀ ਆ?
ਉਹ ਹੁਣ ਮਾੜਾ ਜਿਹਾ ਹਰੇਰ ਲਾਉਣਾ ਉਹਨਾਂ ਨੇ ਸਿਰਫ।
ਜੋ ਕਰਨਾ ਕਰ, ਪੱਠੇ ਪਾ, ਪਾਣੀ ਢਾ, ਮੁੜ ਕੇ ਖਲੋ ਕੇ ਜਦੋਂ ਗਾਲੀ ਕਰਦੀ ਆ, ਮੈਂ ਧਾਰਾਂ ਕੱਢਣ ਵਾਲੀ ਬਣਾਂ, ਮੁੜ ਕੇ ਮੈਂ ਅੱਧੀ ਰਾਤ ਨੂੰ ਮਹੀਆਂ ਦੁਆਲੇ ਤੁਰੀ ਫਿਰਨਾ ਵਾ।
ਗਾਲੀ ਕਰਦੀਆਂ ਵਾ। ਰਿਮੋਟ ਲੱਭ ਕੇ ਦਿਓ ਪਹਿਲਾਂ ਮੈਨੂੰ।
ਲੱਭ ਦਿੰਨੇ ਆ, ਆ ਜਾ। ਉਹ ਸੁਮਨ, ਤੂੰ ਓਨਾ ਚਿਰ ਲੱਭ ਦੇ। ਚੱਲ ਆ ਇੱਧਰ, ਪਾ ਪੱਠੇ ਤੂੰ। ਹੱਦ ਹੀ ਹੋ ਗਈ ਲੜਾਈ ਨੂੰ, ਆਵਾਜ਼ਾਂ ਮਾਰਦਾ ਰਹਿੰਦਾ 24 ਘੰਟੇ।
ਵੱਡੀ ਜੈਲਦਾਰਨੀ ਬਣੀ ਐ।
ਕਿੱਦਾਂ ਰੁੱਖ ਸੰਘਣੇ ਹੋ ਗਏ ਈ ਓ। ਛਾਂਗਣ ਵਾਲੇ ਆਉਂਦੇ ਹੁੰਦੇ ਆ, ਉਹਨਾਂ ਛਾਂਗ ਦੇ। ਹੈਂ? ਆਹ ਤੇ ਭਈਆ ਜਿਹੜਾ ਕੰਮ ਮੈਨੂੰ ਪੁੱਛਣ ਡਿਆ, ਵਾਹ ਡਿੱਗਾ ਲੱਗਦਾ। ਓ ਹੀਰਿਆ, ਉਹ ਕੀ ਗੱਲ ਹੋਈ ਆ?
चक्कर आ गए सरदार जी, भूख लगे हैं।
ਤੇ कहाँ रहता है?
वो पास की मोटर पे रहता हूँ।
किसकी मोटर है?
यहीं करीब में है, पास में।
नहीं, उसका नाम क्या है?
नाम उसका भूल गया, याद नहीं आ रहा।
ਓ ਤੇਰੇ, ਪਹਿਲਾਂ ਵੀ ਮੇਰੇ ਨਾਲ ਇਹੋ ਹੀ ਚਾਂਸ ਹੋਇਆ ਸੀ, ਉਹ ਵੀ ਕਹਿੰਦਾ ਮੈਂ ਭੁੱਲ ਗਿਆ, ਮੈਂ ਤੇ ਲੈ ਗਿਆ, ਮੈਂ ਤੇ ਬਿਪਤਾ ਨੂੰ ਫੜਿਆ ਸੀ।
याद नहीं आ रहा।
चक्कर आ रहा है?
चक्कर आ रहा भूख से।
हाँ, भूख लगा है?
सुबह से खाया नहीं।
ਮੈਂ ਇਹ ਨਾ ਮੁੜ ਕੇ ਬਿਪਤਾ 'ਚ ਪੈ ਜਾਂ। ਉਦੋਂ ਹੀ ਮੇਰੇ ਨਾਲ ਇਹੋ ਹੀ ਚਾਂਸ ਬਣਿਆ ਸੀ। ਚੱਲ ਰਹਿਣ ਦੇ।
सरदार जी, वो अल्लाह के वास्ते पानी वानी पिला दो कुछ।
ओह।
मैं भूखा हूँ, प्यास बहुत लगे है।
चल, चलेगा मेरे साथ? चलो उठ, आ, तेरे को तुमने भगवान का नाम लिया ना, तो उठ। तो मेरा तो डंडा भी गिर गया लगता। उठ, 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 साइकिल पकड़ लेगा?
साइकिल पकड़ लूंगा। पकड़।
रुक जा, रुक जा, मेरे को पकड़ लेने दे। चल, चल, पकड़ ले साइकिल, साइकिल पकड़ ला। आ, तेरे को पानी पिलाता हूँ। मेरे को कुछ याद है किसकी मोटर है?
याद नहीं आ रहा है।
ਯਾਦ ਨਹੀਂ ਆ ਰਿਹਾ ਯਾਰ, ਤੂੰ ਵੀ ਉਹਦੇ ਵਾਂਗੂ ਹੀ ਫਿਰ ਕੋਈ ਦਿਮਾਗ ਦਾ थोड़ा बोझ डाल के बोल। देखो, सोचो कहीं, किसकी मोटर में रहता है तुम?
पास में ही रहते हैं।
अरे यार, पास में रहता है बोल रहा है तुम। चल आ, पानी पहले पी, फिर तेरे को खाना खिलाते हैं। आजा। काम की तलाश में निकला था?
सुबह से काम की तलाश में।
मिला ही नहीं काम?
नहीं मिला।
अरे यार।
बच्चे भूखे, अपने भूखे, सभी भूखे।
ओहो, चल आजा, कुछ ना कुछ तेरे को देता हूँ। थोड़ा पानी पी ला, खाने को कुछ देता हूँ, कुछ ले लेना घर में। चल आजा।
ਖਾ ਲੋ, ਖਾ ਲੋ, ਕਿੱਦਾਂ ਖਿਚੜੀ ਬਣਾ ਕੇ ਦਿੱਤੀ ਤੁਹਾਨੂੰ ਮੈਂ। ਲੈ, ਤੈਨੂੰ ਅਜੇ ਵੀ ਮੇਰੀ ਪਛਾਣ ਨਹੀਂ ਆਈ, ਮੇਰੇ ਕਰਕੇ ਉਹਨੂੰ ਕੱਲ ਹੀ ਮਾਰਨ ਲੱਗੀ ਆ। ਉੱਧਰ ਹੋ ਜਾ, ਇਹ ਵੀ ਉਹਦੀ ਗਿੱਜੀ ਓ। ਤੂੰ ਤੇ ਖਾ ਹਾਂ, ਮਰਨ ਦੇ ਇਹਨੂੰ, ਚੜ੍ਹੀ ਰਹਿਣ ਦੇ ਖੁਰਲੀ 'ਚ। ਜਿਹੜੀ ਥਾਲੀ 'ਚ ਖਾਂਦੀ ਐ, ਉਹ 'ਚ ਹੀ ਗੋਹਾ ਕਰਦੀ ਐ।
ਬਸ ਆ ਜਾ।
ਆ ਬਾਪੂ ਕਿਹਨੂੰ ਫੜੀ ਆਉਣ ਡਿਆ ਵਾ? ਇਹ ਫੇਰ ਨਾ ਸਿਆਪਾ ਪਾ ਦੇ, ਮੈਨੂੰ ਲੱਗਦਾ ਇਹ ਫੇਰ ਨਹਿਰ ਤੋਂ ਚੁੱਕ ਲਿਆਇਆ ਕਿਸੇ ਨੂੰ। ਇਹਨੇ ਨਹੀਂ ਸਾਨੂੰ ਸੁੱਖ ਦਾ ਸਾਹ ਲੈਣ ਦੇਣਾ। ਇਹਦਾ ਇਰਾਦਾ ਹੋਣਾ ਵਾ ਵੀ ਫੇਰ ਪੱਠੇ ਪੁੱਠੇ ਪਵਾਵਾਂਗਾ। ਪੱਠੇ ਮੈਂ ਪਾਏ ਤੇ ਹੈਗੇ ਆ ਹੁਣ ਕਿੰਨੇ ਵਧੀਆ, ਹੁਣ ਕਿੱਦਾਂ ਪਾਵਾਂ?
ਮੈਂ ਤੇ ਮਾਤਾ ਨੂੰ ਕਹਿਣਾ ਆਪਾਂ ਨਿਕਲੀਏ ਇੱਥੋਂ, ਡੰਗਰ ਡੁੰਗਰ ਵੇਚ ਕੇ ਸ਼ਹਿਰ ਸ਼ੂਹਰ ਚ ਨਿਕਲ ਜਾਣਾ। ਇਹਨੂੰ ਰਹਿਣ ਦੇ, ਫਸ ਲੈਣ ਦੇ ਇਹਨੂੰ। ਇਹਨੇ ਪਤਾ ਨਹੀਂ ਕੀ ਕਰਾਉਣਾ ਈ ਹੁਣ। ਫੇਰ ਚੁੱਕੀ ਆਉਂਦਾ ਬੰਦੇ, ਅਜੇ ਵੀ ਇਹਨੂੰ ਨਹੀਂ ਅਕਲ ਆਈ। ਅਜੇ ਕਿਹੜੀ ਗੱਲ ਈ, ਕਿੰਨੇ ਕੁ ਦਿਨ ਹੋ ਗਏ ਈ। ਲੈ ਵੇਖ, ਬਾਹੋਂ ਵੇਖ ਫੜਿਆ ਵੱਡੇ ਸੇਵਾਦਾਰ ਨੇ।
ਚੱਲ ਆ ਜਾ, ਬੈਠ ਜਾ, ਬੈਠ ਜਾ, ਇੱਧਰ ਬੈਠ ਜਾ। ਆ ਵੇ ਸੋਨੂ ਦੇ ਕੰਮ, ਸਾਡੇ ਕੋਲ ਸ਼ਰਾਬ ਚੋਰੀ ਪੀਂਦਾ ਈ ਉਹ ਤੇ ਸਾਰੇ ਗਲਾਸ ਕੱਢ ਕੱਢ ਕੇ ਇੱਥੇ ਲਈ ਆਉਂਦਾ। ਆਪਣੇ ਵੱਲੋਂ ਤੇ ਚੋਰੀ ਕਰਦਾ ਈ ਉਹ ਵੀ ਮੈਂ ਬਾਹਰ ਜਾ ਕੇ ਪੀ ਲੂੰਗਾ, ਤੇ ਜੇ ਪੀਣੀ ਡੱਫਣੀ ਤੇ ਗਾਂਹ ਸਾਹਮਣੇ ਪੀ ਜਾ ਫਿਰ ਜਾ। ਚੰਗਾ ਮੁੰਡੇ ਨੇ ਦੁੱਖ ਦਿੱਤਾ ਇਹਨੇ ਵੀ। ਆ ਲੈ ਪਾਣੀ ਪੀ, ਪਾਣੀ ਪੀ ਲਾ।
ਆਹ ਇਹ ਕਿਹਨੂੰ ਲਿਆਂਦਾ ਹੁਣ?
ਹੋਰ?
ਇਹ ਕੌਣ ਆ?
ਓਏ ਵਿਚਾਰਾ ਪਰਦੇਸੀ, ਉਹ ਉੱਥੇ ਡਿੱਗਾ ਏ ਤੇ ਆਂਹਦਾ ਮੈਨੂੰ ਯਾਦ ਕੁਛ ਨਹੀਂ ਗਾ।
ਹਾਏ ਮੈਂ ਮਰ, ਹਾਏ ਮੈਂ ਮਰ, ਹਾਏ ਲੋੜਾ, ਹਾਏ ਲੋੜਾ, ਹਾਏ ਲੋੜਾ।
ਕਿਉਂ, ਕਿਉਂ, ਕਿਉਂ?
ਉਦੋਂ ਉਹ ਵੀ ਇਹੋ ਕੁਛ ਤੇ ਹੁਣ ਇਹ ਵੀ ਇਹੋ ਕੁਛ, ਕਿੱਥੋਂ ਲੈ ਆਂਦਾ ਇਹਨੂੰ? ਅਸੀਂ ਨਹੀਂ ਰੱਖਣਾ ਬਾਬਾ। ਆਹ ਵੇਖੋ ਤੁਹਾਡੇ ਅਗਾੜੀ ਹੱਥ ਜੋੜੇ, ਇਹਨੂੰ ਲੈ ਜਾਓ।
ਰੱਖਣ ਲੱਗਾ, ਕਿਹਦੀਆਂ ਗੱਲਾਂ ਕਰਨ ਡਈਆਂ ਤੁਸੀਂ?
ਕੌਣ ਆ ਫਿਰ ਇਹ?
ਓਏ ਉੱਥੇ ਰਾਹ 'ਚ ਹੀ ਬੈਠਾ, ਡਿੱਗ ਪਿਆ ਸੀ ਇਹ। ਪਹਿਲੋਂ ਮੈਨੂੰ ਇਹਨੇ ਕੰਮ ਪੁੱਛਿਆ ਤੇ ਮੈਂ ਕਿਹਾ ਇਹੋ ਜਿਹੇ ਕੰਮ ਵਾਲਾ ਤੇ ਸਾਡੇ ਕੋਲ ਅੱਗੇ ਵੀ ਹੈਗਾ ਸੀ। ਇਹ ਮੈਂ ਚੱਲਿਆ ਸੀ ਪਿੰਡ ਨੂੰ ਤੇ ਮੈਂ ਪਰਾਂ ਨੂੰ ਤੁਰ ਪਿਆ। ਇਹ ਮੁੜ ਕੇ ਮੈਂ ਮਨ 'ਚ ਮੇਰੇ ਆਇਆ ਵੀ ਮੈਂ ਪਿੰਡ ਕੀ ਜਾਣਾ, ਚੱਲ ਘਰ ਨੂੰ ਚੱਲ ਜਾਨਾ। ਇਹ ਜਦੋਂ ਮੈਂ ਪਿਛਾਂਹ ਮੁੜ ਕੇ ਆਇਆ ਤੇ ਉੱਥੇ ਡਿੱਗਾ ਸੀ ਉਹ।
ਵਾਹ ਵੇ ਉਹ ਭਰਾਵਾ, ਤੇਰੀਆਂ ਨੇਕੀਆਂ ਨੇ ਅੱਗੇ ਮਰਾਇਆ, ਤੇਰੇ ਪੈਰੀਂ ਹੱਥ ਲਾ ਦਿੰਨੇ ਆ। ਆ ਲੈ।
ਓ ਪਰਾਂ ਹੋ ਜਾ ਭਰਾ ਮੇਰੇ।
ਹੁਣ ਨਾ ਨੇਕੀਆਂ ਕਰ, ਅੱਗੇ ਤੇਰੀਆਂ ਨੇਕੀਆਂ ਸਾਨੂੰ ਝੱਲਣੀਆਂ ਪਈਆਂ ਈ।
ਓ ਪਹਿਲਾਂ
ਮਾਤਾ ਸਮਝਾ ਕੋ।
ਕੀ ਕਰਾਂ, ਮੈਂ ਤਾਂ ਤਰਲੇ ਲੈਣ ਡਈ ਵੀ ਆਵੇ ਤੁਹਾਡੇ ਅਗਾੜੀ ਜੋੜਿਆ ਤੇ ਇਹਨੂੰ ਜਿੱਥੋਂ ਲਿਆਂਦਾ ਉੱਥੇ ਛੱਡ ਆਓ। ਸਾਡੇ ਕੋਲ ਸਾਡੇ ਹੱਥ ਖੜੇ ਜੇ, ਅਸੀਂ ਨਹੀਂ ਕੋਈ ਵੀ ਹੁਣ ਕਰ ਸਕਦੇ ਬਾਬਾ ਸੋਨੂ।
ਆਹੋ, ਅਸੀਂ ਪਹਿਲਾਂ ਸਰੈਂਡਰ ਜੇ, ਸਿੱਧੀ ਗੱਲ ਆ।
ਨਹੀਂ, ਨਹੀਂ, ਅਸੀਂ ਨਹੀਂ ਇਹਨੂੰ ਰੱਖਣਾ ਬਾਬਾ।
ਓ ਸ਼ਦਾਈਆਂ ਦੇ ਟੱਬਰਾ, ਮੇਰੀ ਵੀ ਸੁਣ ਲਓ। ਇਹੋ ਮੈਂ ਲੱਗਾ ਗੱਲ ਕਰਨ ਵੀ ਸੋਨੂ ਤੂੰ ਗੱਡੀ ਕੱਢ ਤੇ ਆਪਾਂ ਇਹਨੂੰ ਥਾਣੇ ਛੱਡ ਕੇ ਆਈਏ।
नहीं, नहीं सरदार जी।
ਹਾਂ।
थाने नहीं जाना है, हमें याद आ गया।
ਕੀ ਯਾਦ ਆ ਗਿਆ ਜੀ?
ਯਾਦ ਆ ਗਿਆ?
याद आ गया हमें।
ਹਾਂ।
जोधरी सरदार, ऐसे ही नाम है, याद आ गया।
ਜੋਧਾ?
हाँ जी।
ਓਹੋ, ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਓਏ?
वहाँ जाना मोटर पे।
ਜੋਧੇ ਦੀ ਮੋਟਰ ਤੇ ਰਹਿਣਾ ਵਾ?
हाँ जी।
ਚੱਲ ਫੇਰ ਕੋਈ ਗੱਲ ਨਹੀਂ, ਫੇਰ ਕੋਈ ਗੱਲ ਐ, ਇਹ ਤਾਂ ਉਹਨਾਂ ਦੀ ਮੋਟਰ ਤੇ ਰਹਿੰਦਾ ਈ ਉਹ।
ਓ ਸ਼ੁਕਰ ਆ ਇਹਦੀ ਆ ਗਈ, ਨਹੀਂ ਤੇ ਸਾਡੀ ਚੱਲ ਜਾਣੀ ਵਾਪਸ।
ਜਾਨ ਛੁੱਟੀ ਸਾਡੀ ਭਰਾਵਾ, ਜਾਨ ਛੁੱਟੀ ਸਾਡੀ।
ਓ ਚੱਲ ਕੋਈ ਨਹੀਂ।
ਓ ਇਹਨੂੰ ਭਰਾਵਾ ਚਾਹ ਪਾਣੀ ਪਿਆਓ ਤੇ।
ਚਾਹ ਪਿਆ, ਉਹਦਾ ਨਾ ਆਟਾ ਊਟਾ ਹੈ ਨਹੀਂਗਾ, ਕਹਿੰਦਾ ਮੇਰੇ ਨਿਆਣੇ ਵੀ ਭੁੱਖੇ ਆ। ਉਹ ਪਰਦੇਸੀ ਵਿਚਾਰਾ ਹੈਗਾ, ਇਹਨੂੰ ਆਟਾ ਹੀ ਦਓ।
ਤੇ ਕੋਈ ਨਹੀਂ, ਆਟਾ ਦੇ ਦਿੰਨੇ, ਚੌਲ ਦੇ ਦਿੰਨੇ। ਓ ਭਰਾਵਾ ਤੂੰ ਜਿੰਨੇ ਮਰਜ਼ੀ ਲੈ ਜਾ।
ਆਹੋ, ਉਹ ਭਾਵੇਂ ਫੇਰ ਲੈ ਜੀਂ ਕੱਲ ਨੂੰ ਆ ਕੇ।
ਆਹੋ।
ਪਰ ਆ ਯਾਦਦਾਸ਼ਤ ਨਾ ਭੁੱਲੀਂ ਮੇਰਾ ਵੀਰ।
ਆਹੋ, ਫੇਰ। ਮੈਂ ਕੋਈ ਨਹੀਂ ਲਿਆਉਣੀ ਆ।
ਚੱਲ ਆ ਜਾ, ਆ ਜਾ, ਆ ਜਾ। ਚਾਹ ਬਣਾ, ਚਾਹ ਪੀਨੇ ਆਂ। ਚਾਹ ਪਿਆਲ ਦੇ ਬੰਦੇ ਨੂੰ ਕੇ। ਕੋਈ ਨਹੀਂ, ਲੈ ਤੂੰ ਪਹਿਲਾਂ ਦੱਸ ਦਿੰਦਾ ਮੈਨੂੰ ਕਿ ਮੈਂ ਜੋਧੇ ਦੀ ਮੋਟਰ ਤੇ ਰਹਿਣਾ। ਓਹੋ, ਸਾਨੂੰ ਐਵੇਂ ਜਾਣ ਕੇ ਇੰਨੀ ਬਿਪਤਾ 'ਚ ਪਾਇਆ, ਸਾਡੇ ਨਾਲ ਇਹ ਅੱਗੇ ਭਾਣਾ ਵਰਤ ਗਿਆ ਵਾ। ਅੱਗੇ ਅਸੀਂ ਬਿਪਤਾ 'ਚ ਪੈ ਕੇ ਬੰਦਾ ਚੁੱਕ ਕੇ ਲਿਆਏ ਸੀ, ਅਸੀਂ ਤੇ ਥਾਣੇ ਪਠਾਣੀ ਹੋਏ ਆਂ ਗੁਰੂਆ।
नहीं।
ਆਹੋ।
मोटर पे हमको छोड़।
अच्छा, मोटर में छोड़ देंगे, कोई बात नहीं, आ जा।
ਦੁਕਾਨ ਤੋਂ ਤੇ ਮੈਂ ਬੜੀ ਖੁਸ਼ ਹੋ ਕੇ ਨਿਕਲੀ ਸੀ ਵੀ ਮੈਨੂੰ ਕੰਮ ਮਿਲ ਗਿਆ। ਕੀ ਕੰਮ ਮਿਲਿਆ ਤੇ ਕੀ ਲੱਭ ਕੇ ਆਈ ਆ ਮੈਂ? ਕਮੀਜ਼ਾਂ ਦੀਆਂ ਤਰਪਾਈਆਂ ਕਰੂੰਗੀ 10-10 ਰੁਪਈਆਂ ਬਦਲੇ, ਕਿੰਨੀਆਂ ਕੁ ਮੈਂ ਤਰਪਾਈਆਂ ਕਰ ਲੂੰਗੀ? ਹੁਣ ਤੇ ਮੈਂ ਤਰਪਾਈਆਂ ਕਰ ਲੂੰ, ਤੇ ਜੇ ਅਗਲੀ ਨੇ ਮੈਨੂੰ ਕੱਲ੍ਹ ਨੂੰ ਹੌਲੇ ਜਿਹੇ ਪੋਲੇ ਜਿਹੇ ਮੂੰਹ ਨਾਲ ਕਹਿ ਤਾ ਵੀ ਦੀਦੀ, ਮੈਂ ਸਿਲਾਈ ਸਿਖਾਉਣ ਦੇ ਵੀ ਪੈਸੇ ਲੈਨੀ ਆ, ਤੇ ਮੈਂ ਕਿੱਥੋਂ ਦੇਣੇ ਪੈਸੇ? ਓਨੇ ਕੁ ਪੈਸਿਆਂ ਨਾਲ ਮੇਰਾ ਗੁਜ਼ਾਰਾ ਹੋ ਜਾਊਗਾ? ਤੇ ਕੁੜੀ ਦੇ ਕਿਤੇ ਬੱਸ ਦਾ ਕਿਰਾਇਆ ਨਹੀਂ ਨਿਕਲਣਾ, ਫੀਸਾਂ ਤੇ ਕਿਤੇ ਦੂਰ ਦੀ ਗੱਲ ਰਹੀ। ਤੇ ਉਹ ਉੱਤੋਂ ਖਰਚੇ ਇੰਨੇ ਗਿਣਾਉਣ ਡਈ, ਮੰਮਾ ਮੇਰੀਆਂ ਵਰਦੀਆਂ ਲੈਣ ਵਾਲੀਆਂ, ਮੇਰੀਆਂ ਰਫ ਕਾਪੀਆਂ ਖਤਮ ਹੋਈਆਂ, ਟੈਸਟ ਕਾਪੀਆਂ ਲੈਣ ਵਾਲੀਆਂ, ਕਿੱਥੋਂ ਇੰਨੇ ਖਰਚੇ ਝੱਲਣੇ ਮੈਂ? ਤੇ ਜੋਤੀ ਦਾ ਤੇ ਮੈਨੂੰ ਪਤਾ, ਉਹਦਾ ਤੇ ਆਪ ਨਵਾਂ ਨਵਾਂ ਕੰਮ ਵਾ, ਤੇ ਕਿੱਥੋਂ ਦੇਣੇ ਪੈਸੇ ਮੈਨੂੰ? ਉਲਟਾ ਭਾਵੇਂ ਉਹ ਮੇਰੇ ਕੋਲ ਮੰਗ ਲਏ। ਸਮਝ ਹੀ ਨਹੀਂ ਆਉਣ ਡਈ ਕੁਛ ਵੀ ਕੀ ਕਰਾਂ ਕੀ ਨਹੀਂ। ਕਦੀ ਮੈਂ ਕਿਸੇ ਦੀ ਗੱਲ ਨਹੀਂ ਸੀ ਸਹੀ, ਤੇ ਅੱਜ ਲੋਕਾਂ ਦੀਆਂ ਗੱਲਾਂ ਮੈਂ ਮੂੰਹ ਤੇ ਸੁਣ ਕੇ ਵੀ ਨਾ ਅਣਸੁਣੀਆਂ ਕਰ ਦਿੰਨੀ ਵੀ ਮੈਨੂੰ ਨਾ ਕੁਝ ਨਹੀਂ ਸੁਣਿਆ। ਕਦੀ ਨਹੀਂ ਸੋਚਿਆ ਵੀ ਜ਼ਿੰਦਗੀ ਇਹੋ ਜਿਹੇ ਮੋੜ ਤੇ ਵੀ ਲੈ ਆਊਗੀ ਮੈਨੂੰ, ਵੀ ਜਿੱਥੇ ਮੈਨੂੰ ਦਰ ਦਰ ਭਟਕਣਾ ਪੈਣਾ, ਤਰਸਣਾ ਪੈਣਾ ਕੰਮ ਨੂੰ। ਕਰਮਾਂ ਦੀ ਹੇਰਾ ਫੇਰੀ ਆ, ਕੁਝ ਕੁ ਕਰਮ ਮੈਂ ਆਪ ਕੀਤੇ ਆ। ਇੰਨੀ ਵਧੀਆ ਮੈਨੂੰ ਨੌਕਰੀ ਮਿਲੀ, ਕਿੰਨਾ ਵਧੀਆ ਮੇਰਾ ਘਰ ਦਾ ਗੁਜ਼ਾਰਾ ਚੱਲਣ ਡਿਆ ਸੀ। ਵੰਨ ਸਵੰਨੇ ਮੈਂ ਪਾਉਂਦੀ ਹਾਂ ਸੂਟ, ਆਪਣੀ ਧੀ ਨੂੰ ਲਿਆ ਲਿਆ ਕੇ ਦਿੰਨੀ ਹਾਂ ਚੀਜ਼ਾਂ। ਉਦੋਂ ਵੀ ਕਿਹੜਾ ਮੈਂ ਚੱਜ ਸਵਾਦ ਨਾਲ ਕੀਤੀ, ਮਨ 'ਚ ਲਾਲਚ ਪੈ ਗਿਆ। ਉੱਥੋਂ ਵੀ ਮੈਂ ਚੇਨ ਚੋਰੀ ਕਰ ਲਈ। ਵੀ ਜਿੱਦਾਂ ਨਾ ਬੜੀ ਖੁਸ਼ ਹੋਈ ਸੀ ਮੈਂ, ਬੜੇ ਸੁਪਨੇ ਵੇਖੇ, ਆਹ ਬਣਾ ਲੈਣਾ, ਉਹ ਕਰ ਲੈਣਾ, ਮਹਿਲਾਂ 'ਚ ਚੱਲ ਜਾਣਾ। ਕੀ ਕਰਨਾ ਇਹੋ ਜਿਹੇ ਮਹਿਲਾਂ ਨੂੰ ਫੂਕਣਾ, ਜਿਹੜਾ ਬੰਦਾ ਹੀ ਲੜ ਲੱਗਾ ਉਹ ਨਹੀਂ ਚੰਗਾ। ਜੇ ਉਹੀ ਦੁੱਖ ਸੁੱਖ 'ਚ ਸਾਥ ਦੇਵੇ ਤੇ ਫਿਰ ਇਹੋ ਜਿਹੀਆਂ ਚੀਜ਼ਾਂ ਨੂੰ ਕੀ ਕਰਨਾ ਹੁੰਦਾ? ਚੀਜ਼ਾਂ ਨਾਲ ਥੋੜ੍ਹੀ ਸੁੱਖ ਮਿਲਣਾ, ਸੁੱਖ ਤੇ ਬੰਦੇ ਦਾ ਲੈਣਾ ਵਾ। ਬੰਦਾ ਮੇਰਾ ਜੇਲ੍ਹ 'ਚ, ਉਹਦੇ ਨਾਲ ਮੈਂ ਸਾਥ ਦੇ ਕੇ ਆਪ ਜੇਲ੍ਹ ਕੱਟ ਆਈ ਆਂ। ਕੁੜੀ ਮੇਰੀ ਦਾ ਮਾਸਾ ਕੁ ਮੂੰਹ ਹੋਇਆ, ਲੋਕਾਂ ਕੋਲੋਂ ਬਾਹਰ ਮਿਹਣੇ ਉਹ ਸੁਣਦੀ ਪਈ ਆ। ਇਹ ਲੋਕ ਕਹਿੰਦੇ ਆ, ਤੇਰੀ ਮੰਮਾ ਜੇਲ੍ਹ 'ਚ ਰਹਿ ਕੇ ਆਈ ਆ। ਕੀ ਗੱਲ, ਮੇਰੀ ਜ਼ਿੰਦਗੀ ਦਾ ਇਹੀ ਸੱਚ ਸੀ ਵੀ ਮੈਂ ਇਦਾਂ ਹੀ ਠੋਕਰਾਂ ਖਾਣੀਆਂ? ਮੇਰੇ ਹੀ ਕਰਮ ਮਾੜੇ ਹੋ ਗਏ। ਸਾਰੀਆਂ ਖੇਡਾਂ ਤੇ ਕਿਸਮਤ ਦੀਆਂ ਸੀ, ਤੇ ਸਾਰੀਆਂ ਖੇਡਾਂ ਕਿਸਮਤ ਦੀਆਂ ਸੀ। ਕਿਸਮਤ ਹੀ ਮੈਨੂੰ ਇੱਥੇ ਤੱਕ ਲੈ ਆਈ।
ਮੇਰੀ ਜ਼ਿੰਦਗੀ ਦਾ ਇਹ ਸੱਚ ਨਹੀਂ, ਕੌੜਾ ਸੱਚ ਆ, ਕੌੜਾ ਸੱਚ ਜਿਹਨੂੰ ਕਹਿ ਸਕਦੇ ਆ, ਕੌੜਾ ਹੀ ਸੱਚ ਆ। ਕੀ ਕੁਛ ਮੈਂ ਬਰਦਾਸ਼ਤ ਕਰ ਲਿਆ, ਕਿੱਥੇ ਮੈਂ ਅੱਜ ਤੋਂ ਵੇਖਾਂ ਥੋੜਾ ਟਾਈਮ ਪਹਿਲਾਂ ਮੈਂ ਕੀ ਸੀ। ਬੌਸ ਵੀ ਸਾਡਾ ਇੰਨਾ ਚੰਗਾ, ਰੱਬੀ ਰੂਹ ਹੀ ਕਿਤੇ, ਐਡਵਾਂਸ 'ਚ ਪੈਸੇ ਮੰਗਣੇ, ਕਦੀ ਉਹਨੇ ਨਾ ਨਾ ਕਰਨੀ। ਤੇ ਉਹਦੀ ਘਰ ਦੀ ਕਿੰਨਾ ਕੁਛ ਮੇਰੀ ਕੁੜੀ ਦੇ ਜਨਮ ਦਿਨ ਤੇ ਲਿਆਈ, ਸਮਰੀਤ ਨੂੰ ਕਿੰਨਾ ਪਿਆਰ ਕਰਦੀ। ਜੇ ਕਿਤੇ ਬਾਹਰ ਅੰਦਰ ਮਿਲ ਜਾਣਾ, ਝੱਟ ਉਹਨੇ ਧੀ ਮੇਰੀ ਨੂੰ ਚੀਜ਼ ਲੈ ਕੇ ਦੇਣੀ। ਉਹਦਾ ਰੱਬ ਵਰਗਾ ਆਸਰਾ ਸੀ ਮੈਨੂੰ। ਜੇ ਮੈਂ ਰੱਬ ਨੂੰ ਦੁੱਖ ਦਿੱਤਾ ਵਾ, ਮੈਂ ਕਿਹੜਾ ਸੁੱਖ ਪਾਉਣ ਡਈ ਆ ਹੁਣ? ਮੈਨੂੰ ਹਾਂ ਕਿੰਨਾ ਇੱਕੋ ਵਾਰੀ ਸਰ ਨੂੰ ਕਿਹਾ, ਸਰ ਤੁਸੀਂ ਆਹ ਬਿਜ਼ਨਸ ਖੋਲ੍ਹ ਲਿਆ, ਸਾਡੀ ਪ੍ਰਮੋਸ਼ਨ ਕਰੋ। ਝੱਟ ਸਰ ਨੇ 15,000 ਤੋਂ 18,000 ਤਨਖਾਹ ਕਰਤੀ। ਤੇ ਅੱਜ ਮੈਂ 10-10 ਰੁਪਈਆਂ ਦੀਆਂ ਤਰਪਾਈਆਂ ਦੀਆਂ ਕਮੀਜ਼ਾਂ ਫੜਨ ਡਈ ਆਂ। ਕਿੱਥੇ 18,000 ਕਮਾਉਣ ਵਾਲੀ। ਸਰ ਦੀ ਕੋਈ ਡੀਲ ਹੋ ਜਾਣੀ, ਸਰ ਨੇ ਉੱਦਾਂ 2000, 5000 ਦੇ ਦੇਣਾ ਵੱਖਰੇ, ਉੱਦਾਂ ਘਰ ਦੀ ਕੋਈ ਕੰਡੀਸ਼ਨ ਦੱਸ ਦੇਣੀ, ਚੀਜ਼ ਲੈ ਦੱਸ ਦੇਣੀ, ਝੱਟ ਸਰ ਨੇ ਪੈਸੇ ਦੇ ਦੇਣੇ ਵੀ ਆ ਲਓ, ਲੈ ਲਓ, ਕੋਈ ਨਹੀਂ ਕਰ ਲਾਂਗੇ। ਕਦੀ ਉਹ ਬੰਦੇ ਨੇ ਪੈਸੇ ਦੀ ਪਰਵਾਹ ਹੀ ਨਹੀਂ ਕੀਤੀ। ਤੇ ਮੈਂ ਵੀ ਉੱਥੋਂ ਸਹੁਰੇ ਇਸੇ ਕਰਕੇ ਛੱਡ ਕੇ ਪੇਕੇ ਆਣ ਕੇ ਬੈਠੀ ਸੀ, ਸੱਸ ਦੀਆਂ ਮੈਂ ਗੱਲਾਂ ਹੀ ਨਹੀਂ ਜਰ ਸਕੀ ਤੇ ਕੰਜੂਸੀ 'ਚ ਨਹੀਂ ਰਹਿ ਸਕੀ। ਜਿਹੜੇ ਮੇਰੇ ਮੂੰਹ ਤੇ ਮੈਨੂੰ ਓਏ ਨਹੀਂ ਕਰਦੇ, ਅੱਜ ਮੇਰੇ ਮੂੰਹ ਤੇ ਫਟਕਾਰਾਂ ਪਾ ਪਾ ਮੈਨੂੰ ਜਾਣ ਡਏ ਆ ਵੀ ਆ ਜੇ ਜਾਂਦੀ, ਜਿਹਨੇ ਆਪਣੇ ਸਰ ਦੀ ਸਕੀ ਨਹੀਂ ਹੋਈ, ਜਿੱਥੇ ਖਾਧਾ ਉੱਥੇ ਹੀ ਨਮਕ ਹਰਾਮ ਕੀਤਾ, ਆ ਜੇ ਜਾਂਦੀ।
ਮੰਮੀ ਜੀ, ਸਬਜ਼ੀ ਕੱਟ ਲਓ ਨੀ। ਪੁੱਤ ਲਿਆ ਮੈਂ ਕੱਟਦਾ, ਮੈਂ ਤਾਂ ਆਖਾਂ ਤੂੰ ਕੱਟਣ ਡਈ ਆ, ਨਹੀਂ ਤੇ ਮੈਂ ਕੱਟ ਦੇਣੀ ਸੀ।
ਮੈਂ ਕੱਟ ਦੇਣਾ, ਤੁਸੀਂ ਦੋਵੇਂ ਰਹਿਣ ਦਿਓ।
ਲਿਆ ਸੋਨੂੰ, ਮੈਂ ਕੱਟਦੀ ਪੁੱਤ, ਕੋਈ ਨਹੀਂ।
ਉਹ ਨਹੀਂ, ਮੈਨੂੰ ਕੀ ਹੋਣ ਡਿਆ ਵਾ? ਮੈਨੂੰ ਤਾਂ ਅੱਗੇ ਵੇਖ ਵੇਖ ਮਜ਼ਾ ਆਉਣ ਡਿਆ, ਕਿੱਡੀ ਵਧੀਆ ਕੱਟਣ ਡਈ ਆ ਵੇ।
ਕਰਦ ਬੜੀ ਤਿੱਖੀ ਆ, ਧਿਆਨ ਨਾਲ ਫਿਰ ਕੱਟ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ। ਮੈਂ ਆਖਣ ਡਿਆ ਵੇਖ ਕਿੰਨਾ ਵਧੀਆ ਹੋਇਆ ਈ ਉਹ। ਉਹ ਭਈਆ ਖੁਸ਼ ਗਿਆ, ਉਹਨੂੰ ਚੌਲ ਦਿੱਤੇ, ਆਟਾ ਦਿੱਤਾ, ਕਿੰਨਾ ਖੁਸ਼ ਗਿਆ। ਤੇ ਉਹਨੇ ਕਿੰਨੀਆਂ ਅਸੀਸਾਂ ਸਾਨੂੰ ਦਿੱਤੀਆਂ ਹੋਣੀਆਂ।
ਪਰ ਜਿੱਦਾਂ ਤੁਸੀਂ ਕਹਿਣ ਡਏ ਸੀਗੇ ਤੇ ਸਾਡੇ ਤੇ ਗਲ ਪੈ ਜਾਣੀ ਸੀ ਨਾ ਗੱਲ, ਜਿੱਦਾਂ ਲੈ ਕੇ ਆ ਗਏ ਤੁਸੀਂ।
ਓਏ ਉਹ ਮੈਂ ਸੋਚਣ ਡਿਆ ਵਾਂ ਵੀ ਅੱਜ ਮੈਂ ਤੁਹਾਨੂੰ ਪੁੱਛ ਲਿਆ ਤੇ ਤੁਸੀਂ ਆਖਿਆ ਵੀ ਅਸੀਂ ਨਹੀਂ ਰੱਖਣਾ, ਤੇ ਮੈਂ ਤੇ ਉਹ ਗੱਲ ਲੱਗਾ ਸੀ ਆਖਣ ਵੀ ਸੋਨੂ ਨੂੰ ਕਹਿ ਵੀ ਚੱਲ ਗੱਡੀ ਕੱਢ ਤੇ ਆਪਾਂ ਥਾਣੇ ਚੱਲ ਜਾਂਦੇ ਆਂ, ਉੱਥੇ ਰਿਪੋਰਟ ਦੇ ਦਿੰਦੇ ਆਂ। ਇਹੋ ਹੀ ਗੱਲ ਆਪਾਂ ਪਹਿਲਾਂ ਉਦੋਂ ਮੈਂ ਤੁਹਾਡੇ ਨਾਲ ਸਲਾਹ ਕੀਤੀ ਹੁੰਦੀ ਤੇ ਸਾਨੂੰ ਕੋਈ ਬਿਪਤਾ ਨਹੀਂ ਪੈਣੀ, ਤੁਸੀਂ ਨਾ ਕੋਈ ਨਾ ਕੋਈ ਤੇ ਸਲਾਹ ਮੈਨੂੰ ਦਿੰਦੇ ਹੀ ਨਾ।
ਇਹੋ ਤੇ ਗੱਲ ਵਾ।
ਹੁਣ ਜੋ ਤੁਹਾਨੂੰ ਅਕਲ ਆਈ ਵੀ ਇਹਨੂੰ ਥਾਣੇ ਇਹ ਛੱਡ ਕੇ, ਉਹ ਕਿਤੇ ਗੱਲ ਉਹਦੇ ਬਾਰੇ ਸੋਚੀ ਹੁੰਦੀ ਨਾ, ਸਾਨੂੰ ਇੰਨੀਆਂ ਭਾਜੜਾਂ ਨਹੀਂ ਪੈਣੀਆਂ।
ਨਾਲੇ ਉਹਨੇ ਆਪਣੇ ਘਰ ਚਲ ਜਾਣਾ ਸੀ ਮੁੰਡੇ ਨੇ, ਉਦੋਂ ਦਾ ਹੀ ਕੁਛ ਨਾ ਕੁਛ ਨੂੰ ਆਪੇ ਕਰਦੇ ਹੀ ਨਾ, ਉਹ ਜਦੋਂ ਆਪਾਂ ਦਰਖਾਸਤ ਦਿੰਦੇ, ਕੋਈ ਨਾ ਕੋਈ ਲੱਭਦਾ ਆਉਂਦਾ ਜਾਂਦਾ, ਉਦੋਂ ਹੀ ਘਰ ਚਲ ਜਾਣਾ ਸੀਗਾ।
ਉਹ ਮੈਂ ਇਹ ਸੋਚ ਲਿਆ ਵੀ ਮੇਰੀ ਤੇ ਵਾਹ ਵੱਲ ਨਹੀਂ ਕੋਈ ਵੇਂਹਦਾ, ਸਾਰਾ ਪਿੰਡ ਮੇਰੇ ਨਾਲ ਆ, ਮੈਨੂੰ ਕੀ ਹੋਣ ਡਿਆ।
ਔਖੇ ਵੇਲੇ ਕੋਈ ਨਹੀਂ ਖਲੋਂਦਾ।
ਤੇ ਉਦੋਂ ਕੋਈ ਨਹੀਂ ਖੜਦਾ ਲਾਗੇ।
ਕੋਈ ਨਹੀਂ।
ਹੁਣ ਪਤਾ ਲੱਗਾ ਮੈਨੂੰ ਵੀ ਨਹੀਂ, ਘਰ ਦੇ ਹੀ ਕੰਮ ਆਉਂਦੇ ਆ, ਘਰਦਿਆਂ ਦੀ ਸਲਾਹ ਲੈਣੀ ਚਾਹੀਦੀ ਆ ਵੀ ਕਿੱਦਾਂ ਕਰਨੀ ਆ। ਚੰਗੇ ਕੰਮ ਹੀ ਕਰੀਏ ਤੇ ਫੇਰ ਹੀ ਆਪਣੀ ਸ਼ੋਭਾ ਬਣਦੀ ਆ।
ਸੋਨੂੰ, ਕਿੱਦਾਂ ਲੋਕਾਂ ਮਗਰ ਗਏ ਹਾਂ ਤੇ ਕਿਸੇ ਨੇ ਸਾਡੀ ਬਾਂਹ ਫੜੀ ਸੀ, ਕਿਸੇ ਨੇ ਆਵਾਜ਼ ਦਿੱਤੀ ਸੀ ਸਾਨੂੰ?
ਇਹ ਆ ਵੀ ਉਹਨੇ ਮੁੰਡੇ ਨੇ ਹੁਣ ਕਿੰਨਿਆਂ ਲੋਕਾਂ ਨੂੰ ਦੱਸਣਾ ਵੀ ਉਹ ਸਰਦਾਰ ਚੰਗਾ ਵਾ, ਉਹਨੇ ਮੈਨੂੰ ਚੁੱਕਿਆ ਵਾ, ਪਾਣੀ ਪਿਆ ਲਿਆ, ਮੈਨੂੰ ਆਟਾ ਵੀ ਦਿੱਤਾ, ਮੈਨੂੰ ਚੌਲ ਵੀ ਦਿੱਤੇ ਆ। ਕਿੰਨਿਆਂ ਲੋਕਾਂ ਨੂੰ ਜਾ ਕੇ ਦੱਸੂ? ਇੱਤ ਬਣਾਉਂਦਿਆਂ ਬੜਾ ਟਾਈਮ ਲੱਗਦਾ।
ਉਹ ਤੇ ਗੱਲ ਹੁਣ ਜੇ ਮੈਂ ਆਖਾਂ ਤੁਸੀਂ ਗੁੱਸਾ ਕਰਨਾ ਵਾ, ਤੁਹਾਡੀਆਂ ਵੀ ਹੁਣ ਅੱਖਾਂ ਖੁੱਲੀਆਂ ਵਾ। ਹੁਣ ਇਹ ਦੱਸੋ ਵੀ ਗਾੜੀ ਹੁਣ ਕੀ ਹੋਣਾ ਚਾਹੀਦਾ ਵਾ?
ਨਹੀਂ, ਗਾੜੀ ਇਹਦਾ ਕੀ ਹੋਣਾ ਚਾਹੀਦਾ?
ਤੇ ਮੈਂ ਨਹੀਂ ਵੀ ਜੋ ਕੋ ਪਿੱਛੇ ਹੋ ਗਿਆ ਠੀਕ ਵਾ। ਹੁਣ ਇਹ ਆ ਵੀ ਚਲੋ ਸਾਰੇ ਜਾਣੇ ਹੀ ਆ ਵੀ ਹੁਣ ਬੈਠੇ ਆ, ਕਿੱਡੇ ਸੋਹਣੇ ਲੱਗਣ ਡਏ ਆ, ਸਾਰੇ ਜਾਣੇ ਹੀ ਹੁਣ ਆਪਾਂ ਸਹਿਮਤੀ ਕਰੀਏ। ਗਾੜੀ ਮਹਾਰਾਜ ਨੇ ਖੁਸ਼ੀ ਦੇਣੀ ਆ, ਖੁਸ਼ ਹੋਈਏ ਪਹਿਲਾਂ ਹੀ, ਖੁਸ਼ੀ ਆਉਣ ਤੋਂ ਪਹਿਲਾਂ ਹੀ ਖੁਸ਼ ਹੋਈਏ ਆਪਾਂ, ਤੇ ਫੇਰ ਸਾਰੇ ਜਾਣੇ ਖੁਸ਼ੀਆਂ ਵੰਡੀਏ।
ਮੈਂ ਇਹ ਆ ਵੀ ਹੁਣ ਮੈਂ ਸਹੀ ਸਹੀ ਆਪਣਾ ਸੁਭਾਅ ਬਦਲ ਲੈਣਾ, ਵੀ ਬਦਲਣਾ ਪੈਣਾ ਮੈਨੂੰ, ਕਿਉਂਕਿ ਮੈਨੂੰ ਬੁਢਾਪਾ ਆਉਣ ਡਿਆ ਤੇ ਮੈਂ ਸੁਭਾਅ, ਮੈਂ ਗੁੱਸੇ ਨਾਲ ਬੋਲ ਪੈਂਦਾ ਵਾਂ, ਮੇਰੇ ਦਿਲ ਦੇ ਵਿੱਚ ਕੋਈ ਗੱਲ ਨਹੀਂ, ਮੈਂ ਗੁੱਸੇ ਨਾਲ ਮੇਰੇ ਕੋਲ ਗੱਲ ਨਿਕਲ ਜਾਂਦੀ।
ਹੁਣ ਲਾਡਲੇ ਨੂੰ ਵੀ ਸਮਝਾ ਲਓ ਫਿਰ, ਇਹ ਵੀ ਹੁਣ ਆਖੇ ਲੱਗੇ।
ਸੋਨੂ, ਤੂੰ ਵੀ ਮੇਰੀ ਗੱਲ ਸੁਣ ਲਾ ਵੀ ਆਖੇ ਲੱਗ ਨਾ, ਮੇਰੇ ਆਖੇ ਲੱਗ ਪੁੱਤ, ਮਾਂ ਦੇ ਆਖੇ ਲੱਗ, ਇਹਦੇ ਸੁਮਨ ਦੇ ਆਖੇ ਲੱਗ, ਨਸ਼ਾ ਛੱਡ ਦੇ। ਨਸ਼ੇ ਦੇ ਵਿੱਚ ਕੀ ਆ?
ਨਸ਼ਾ ਕਿਹੜਾ ਮੈਂ ਕਿਤੇ ਚਿੱਟਾ ਪੀਣ ਡਿਆ, ਸ਼ਰਾਬ ਵੀ ਪੀ ਲਈਦੀ ਥੋੜੀ ਬਹੁਤੀ।
ਇਹ ਵੀ ਮਾੜਾ ਵਾ, ਨਸ਼ਾ ਤੇ ਇੱਕ ਰੋਟੀ ਦਾ ਨਹੀਂ ਪੂਰਾ ਹੋਣ ਡਿਆ ਲੋਕਾਂ ਕੋਲ।
ਚੱਲ ਇਹ ਵੀ ਛੱਡ ਦੇਣਾ ਫਿਰ, ਤੁਸੀਂ ਵੀ ਆਪਣਾ ਸੁਭਾਅ ਬਦਲੋ ਫਿਰ। ਤੁਹਾਡੇ ਤੋਂ ਦੁਖੀ ਹੋ ਗਏ ਆਪਾਂ ਪੀ ਦਈਏ ਭਾਈ, ਸਿੱਧੀ ਜਿਹੀ ਗੱਲ ਜੇ।
ਪੂਰੀ ਕੋਸ਼ਿਸ਼ ਕਰਦਾ ਵੀ ਆਪਣਾ ਸੁਭਾਅ ਬਦਲਣ।
ਨਹੀਂ ਪਾਪਾ ਜੀ, ਸੱਚੀ ਗੱਲ ਹੈ, ਸੋ ਆਪਣਾ ਸੁਭਾਅ ਬਦਲ ਦੋ ਤੇ ਇਹਨਾਂ ਨੂੰ ਵੀ ਸਮਝਾ ਲਓ, ਬਸ ਸਭ ਕੁਝ ਠੀਕ ਹੋ ਜਾਣਾ ਮੁੜ ਕੇ।
ਨਹੀਂ ਚੱਲ ਠੀਕ ਵਾ, ਇਹ ਆਪਣਾ ਆਪ ਸੰਭਾਲ ਲੈ, ਮੇਰਾ ਕੋਈ ਨਹੀਂ, ਮੈਂ ਤੇ ਬੁੱਢਾ ਬੰਦਾ ਤੇ ਮੈਂ ਸੁਭਾਅ ਦਾ ਕੀ ਆ, ਮੈਂ ਦੋ ਫੁਲਕੇ ਹੀ ਖਾਣੇ ਆ ਤੇ ਰੱਬ ਰੱਬ ਕਰਨਾ ਆਪਾਂ ਤੇ, ਕਿਉਂਕਿ ਮੈਨੂੰ ਠੋਕਰਾਂ ਲੱਗ ਚੁੱਕੀਆਂ ਤੇ ਮੈਂ ਸੁਭਾਅ ਆਪਣਾ ਬਦਲ ਦਿੰਦਾ।
ਚੱਲ ਫਿਰ ਸਬਜ਼ੀ ਕੱਟਦਾ ਮੈਂ?
ਨਹੀਂ ਨਹੀਂ, ਕੱਟੋ, ਘਰ ਦਾ ਕੰਮ
ਫੇਰ ਠੀਕ ਆ।
ਚੱਲ ਸ਼ੁਕਰ ਹੋਇਆ ਮਾਲਕਾ, ਮਾਲਕਾ ਤੂੰ ਕਿਰਪਾ ਕੀਤੀ ਸੱਚੇ ਪਾਤਸ਼ਾਹ।
ਗੱਲ ਨਹੀਂ ਜੀ। ਇਹ ਆ
ਹੁਣ ਨਾ ਮੈਨੂੰ ਕੁੱਦ ਕੁੱਦ ਕੇ ਪਿਓ, ਮੈਨੂੰ ਨਾ ਹੁਣ ਕੋਈ, ਮੈਂ ਨਹੀਂ ਜੇ ਝੱਲਣ ਜੋਗੀ ਗੱਲਾਂ ਹੈਗੀ ਹੁਣ। ਕੋਈ ਗੱਲ ਨਾ ਕਰਿਓ ਹੁਣ।
ਉਹ ਮੁੰਡਾ ਦਾ ਕਰਕੇ ਨਾ ਮੈਨੂੰ ਗੁੱਸਾ ਚੜ੍ਹ ਗਿਆ ਸੀ, ਥਾਣਿਓਂ ਆਇਆ, ਉੱਥੋਂ ਆਇਆ, ਕਰਦਾ ਰਿਹਾ, ਮੈਂ ਬਾਹਰੋਂ ਖਪ ਕੇ ਆਉਂਦਾ ਰਿਹਾ ਤੇ ਤੁਸੀਂ ਮੈਨੂੰ ਕੋਈ ਨਾ ਕੋਈ ਗੱਲ ਪੁੱਛ ਲੈਣੀ ਤੇ ਮੈਨੂੰ ਗੁੱਸਾ ਹੀ ਚੜ੍ਹਿਆ ਹੁੰਦਾ ਹੈ।
ਚਲੋ ਅਸੀਂ ਵੀ ਨਹੀਂ ਤੁਹਾਨੂੰ ਕੋਈ ਗੱਲ ਕਰਦੇ, ਤੁਸੀਂ ਵੀ ਨਹੀਂ ਸਾਨੂੰ
ਕਰਨੀ ਆ ਹੁਣ, ਉਹਦੇ ਜਿਹੜੇ ਆਪਣੇ
ਬਾਕੀ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਪੱਠੇ ਪੁੱਠਿਆਂ ਵੱਲ ਜਾਣ ਦੀ ਲੋੜ ਨਹੀਂ, ਮੈਂ ਪਾਵਾਂਗਾ, ਸਾਰਾ ਕੁਝ ਕਰਾਂਗਾ, ਪਰ ਆਹ ਸਿਰਫ ਸੁਭਾਅ ਬਦਲ ਲਓ ਤੇ ਮੰਜੀ ਤੇ ਬਹਿ ਕੇ ਅਰਮਾਨ ਨਾਲ ਰੋਟੀ ਖਾਓ, ਬਸ ਸਿੱਧੀ ਗੱਲ।
ਮਾਲਕਾ, ਤੂੰ ਵੀ ਇੰਨੀ ਗੱਲ ਆਖੀ ਆ ਵੀ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਗੀ, ਤੇ ਮੈਂ ਕਿੱਥੇ ਜਾਣਾ ਪੁੱਤ, ਮੈਂ ਤੇ ਤੇਰੇ ਕਰਕੇ ਮੈਂ ਉੱਡਦਾ ਫਿਰਦਾ ਵਾਂ, ਧੀਆਂ ਪੁੱਤਾਂ ਦੇ ਆਸਰੇ ਨੇ ਮਾਪੇ ਜੀਂਦੇ ਆ।
ਤੇ ਤੁਸੀਂ ਆ ਤੇ ਸਾਡੀਆਂ ਬਹਾਰਾਂ ਤੁਸੀਂ ਆ ਪੁੱਤ, ਜੈ ਦੌਲਤਾਂ ਜੋ ਵੀ ਕੁਛ ਵਾ ਤੁਸੀਂ ਆ, ਜਾਇਦਾਦਾਂ ਤੁਸੀਂ ਸਾਡੀਆਂ।
ਉਹ ਧੀਆਂ ਪੁੱਤ ਵੀ ਮਾਂ ਪਿਓ ਨਾਲ ਹੀ ਹੁੰਦੇ ਆ, ਪਰ ਮਾਂ ਪਿਓ ਫਿਰ ਜਦੋਂ ਸਤਾਵੇ ਤੇ ਫਿਰ ਏਦਾਂ ਹੀ ਹੁੰਦੀ ਆ।
ਨਹੀਂ, ਅਸੀਂ ਕੁਛ ਨਹੀਂ ਆਂਦੇ, ਅਸੀਂ ਤੇ ਤੁਹਾਨੂੰ ਸਮਝਾਉਣਾ ਸੀ। ਮੈਂ ਨਾ ਵੀ ਕੋਈ ਨਾ ਕੋਈ ਗੁੱਸੇ ਮੈਂ ਹੋਊਂਗਾ ਤੇ ਖਰਿਆ ਮੇਰਾ ਗੱਲ ਸੁਧਰ ਜੂਗਾ, ਮੰਨ ਜੂਗਾ, ਪਰ ਗੁੱਸੇ ਵਾਲੀ ਵੀ ਗੱਲ ਨਾ ਨਹੀਂ ਉਹ, ਪਰ ਇਹ ਵੀ ਤੈਨੂੰ ਸਮਝ ਲੱਗ ਗਈ ਆ ਹੁਣ।
ਨਹੀਂ, ਸਮਝ ਆ ਗਈ ਆ। ਚਲੋ ਕੋਈ ਨਹੀਂ, ਤੁਸੀਂ ਵੀ ਹੁਣ ਆਪਣਾ ਬਦਲ ਲਿਆ ਸੁਭਾਅ ਤੇ ਅਸੀਂ ਵੀ ਛੱਡ ਦਿੰਨੇ ਆਂ ਵੀ ਸ਼ਰਾਬ।
ਠੀਕ ਆ। ਸਮਝੋ ਖੁਸ਼ੀਆਂ ਹੀ ਖੁਸ਼ੀਆਂ ਸਾਡੇ ਘਰ, ਖੁਸ਼ੀਆਂ ਹੀ ਖੁਸ਼ੀਆਂ ਸਾਡੇ ਘਰ।
ਉਤਰਾ ਇੱਕ ਗੱਲ ਹੈਗੀ ਆ, ਤੇਰੇ ਚਿਹਰੇ ਤੇ ਵੀ ਰੌਣਕ ਮੈਂ ਅੱਜ ਹੀ ਵੇਖਣ ਡਿਆ।
ਮੇਰਾ ਤੇ ਕੀ ਆਂਦੇ ਹੁੰਦੇ ਆ ਕਿ ਵੱਟੀ ਖੂਨ ਵੱਧ ਗਿਆ ਕਿ ਕੀ ਆਂਦੇ ਹੁੰਦੇ ਕਿੱਦਾਂ, ਮੈਨੂੰ ਤੇ ਗੱਲਾਂ ਸੁਣ ਕੇ ਕਿਤੇ ਮੇਰੇ ਐ ਮੈਨੂੰ ਮਿਲ ਗਈ ਗੱਲ ਵੀ ਬਹੁਤ ਚੰਗਾ ਹੋ ਗਿਆ, ਬਚ ਗਏ ਆ, ਵੇਲੇ ਨਾਲ ਹੀ ਬਚ ਗਏ ਆ, ਅਸੀਂ ਸਾਰੇ ਜਾਣੇ ਖੁਸ਼ ਵਾਂ।
ਪਰ ਆਹ ਜਿਹੜੀ ਸੱਟ ਲੱਗੀ ਸੀ ਨਾ ਮੈਨੂੰ, ਇਹਨੇ ਮੇਰੀ ਅੱਖਾਂ ਖੋਲੀਆਂ ਜ਼ਿਆਦਾ।
ਚਲੋ।
ਫਿਰ ਪਤਾ ਲੱਗਾ ਮੈਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ, ਕਿਉਂਕਿ ਮੈਂ ਆਪਣੇ ਮਾਣ ਹੰਕਾਰ 'ਚ ਹੀ ਤੁਰਿਆ ਫਿਰਦਾ ਸੀ।
ਤੁਸੀਂ ਮਾਣ ਹੰਕਾਰ 'ਚ ਫਿਰਦੇ ਸੀ ਨਾ, ਹੁਣ ਤੁਸੀਂ ਇਹ ਗੱਲ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ।
ਮਾਲਕਾ ਸਰਬੱਤ ਦਾ ਭਲਾ ਕਰੀਂ। ਤੇ ਹੁਣ ਇਹ ਆ ਵੀ ਆਪਾਂ ਉਹ ਕੁੜੀ ਮਨਪ੍ਰੀਤ ਜਿਹੜੀ ਮਨਜੋਤ ਆਇਆ ਸੀ ਮੁੰਡਾ, ਆਪਾਂ ਉਹਨਾਂ ਨੂੰ ਮਿਲਣ ਜਾਵਾਂਗੇ ਕਿਸੇ ਦਿਨ।
ਆਹੋ, ਕੋਈ ਨਹੀਂ, ਉਹਨਾਂ ਵੀ ਆਉਂਦੇ ਜਾਂਦੇ ਰਹਿਣਾ, ਅਸੀਂ ਵੀ ਜਾਣਾ, ਠੀਕ ਆ।
ਉਹਨੂੰ ਛੱਡਣਾ ਨਹੀਂਗਾ ਹੁਣ।
ਆਹੋ।
ਚਲੋ, ਤੇ ਇਸੇ ਤਰ੍ਹਾਂ ਹੀ ਕੋਈ ਵੀ ਬੰਦਾ ਡਿੱਗੇ ਤੇ ਉਹਨੂੰ ਚੁੱਕਣਾ ਵਾ ਪੁੱਤ, ਤੇ ਉਹਨੂੰ ਘਰ ਪਾਣੀ ਪੂਣੀ ਪਿਆਲਣਾ ਵਾ, ਤੇ ਉਹਦੀ ਸੇਵਾ ਪਾਣੀ ਕਰਨੀ, ਚੰਗਾ।
ਪਰ ਪੱਕਾ ਨਹੀਂ ਜੇ ਰੱਖਣਾ।
ਨਹੀਂ, ਪੱਕਾ ਨਾ ਰੱਖੀਂ, ਰੱਖਣਾ ਹੋਊ ਤੇ ਰੱਖੀਂ, ਨਹੀਂ ਰੱਖਣਾ ਹੋਊ ਨਾ ਰੱਖੀਂ। ਇਹ ਆ ਵੀ ਅਗਲੇ ਨੂੰ ਜੇ ਕੋਈ ਕੰਮ ਕਰਾਇਆ ਤਾਂ ਉਹਦੀ ਮਿਹਨਤ ਵੀ ਜ਼ਰੂਰ ਦੇਣੀ ਆਪਾਂ, ਮਿਹਨਤ ਨਹੀਂ ਕਿਸੇ ਦੀ ਰੱਖਣੀ।
ਕੰਮ ਉਹਦੇ ਕੋਲ ਕਰਾਉਣਾ ਜਿਹੜਾ ਦਿਮਾਗੀ ਸਹੀ ਹੋਵੇ।
ਹਾਂ, ਦਿਮਾਗੀ ਸਹੀ ਹੋਵੇ। ਤੇ ਜਿਹੜਾ ਉਤਰਾ ਵਾ, ਉਹਨੂੰ ਹਸਪਤਾਲ ਪਹੁੰਚਾਓ, ਨਹੀਂ ਪਹੁੰਚਾਉਣਾ ਤੇ ਥਾਣੇ ਪਹੁੰਚਾ ਦਿਓ ਵੀ ਆਹ ਬੰਦਾ ਉਦਾਂ ਤੁਰਿਆ ਫਿਰਦਾ।
ਆਹੋ।
ਠੀਕ ਨਹੀਂ? ਹਾਂ, ਕਿਉਂਕਿ ਉਹ ਵੀ ਕਿਸੇ ਮਾਂ ਦਾ ਪੁੱਤ ਵਾ, ਕਿਸੇ ਭੈਣ ਦਾ ਵੀਰ ਵਾ, ਕਿਸੇ ਪਤਨੀ ਦਾ ਘਰ ਵਾਲਾ ਵਾ, ਬੱਚਿਆਂ ਦਾ ਪਿਓ ਵਾ। ਠੀਕ ਨਹੀਂ? ਹਾਂ, ਤਾਂ ਹੀ ਇੱਜ਼ਤ ਬਣਦੀ ਆ ਪਿੰਡ 'ਚ, ਤਾਂ ਹੀ ਲੋਕ ਸ਼ੋਭਾ ਕਰਾਉਂਦੇ। ਫਿਰ ਦੁਨੀਆ ਜੱਗ ਤੇ ਨਾ ਉਹਦਾ ਨਾਂ ਰਹਿੰਦਾ ਬੰਦੇ ਦਾ ਜਿਹੜਾ ਚੰਗੇ ਕੰਮ ਕਰਦਾ।
ਸਹੀ ਗੱਲ।
ਹਾਂ, ਚਲੋ ਠੀਕ ਆ, ਕੱਟੋ ਪੁੱਤ ਸਬਜ਼ੀ ਤੋਂ ਹੁਣ ਤੁਸੀਂ। ਉਹ ਆਏ। ਸਭ ਦਾ ਭਲਾ ਕਰੀਂ ਮਹਾਰਾਜ, ਸਭ ਦਾ ਭਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੋ ਗਿਆ ਆ ਵੀਡੀਓ the and. ਹੋ ਸਕਦਾ ਕਿ ਤੁਹਾਨੂੰ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਤੇ ਅਗਲੀ ਵੀਡੀਓ ਕਿਸ ਟੌਪਿਕ ਤੇ ਬਣਾਈਏ, ਉਸ ਲਈ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਕਿਵੇਂ ਦੀ ਵੀਡੀਓ ਲੈ ਕੇ ਆਈਏ। Bye bye.